ਪੁਰਾਣੀ ਪੈਨਸ਼ਨ ਬਹਾਲ ਕਰੋ, ਕੱਚੇ ਕਾਮੇ ਰੈਗੂਲਰ ਕਰੋ, ਰੈਗੂਲਰ ਭਰਤੀ ਤੇਜ਼ ਕਰੋ। ਸਾਡਾ ਏਕਾ ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਕੱਚੇ ਕਾਮੇ ਰੈਗੂਲਰ ਕਰੋ, ਰੈਗੂਲਰ ਭਰਤੀ ਤੇਜ਼ ਕਰੋ। ਸਾਡਾ ਏਕਾ ਜਿੰਦਾਬਾਦ।
ਜ਼ਿਆਦਾ ਨਹੀਂ, ਮਤਲਬ 1 ਇੰਚ ਤੋਂ ਘੱਟ ਫਾਸਲਾ ਹੁੰਦਾ, ਉਹਦੇ ਵਿੱਚ ਦੀ ਕੋਈ ਵੀ ਜਾਨਵਰ ਨਿਕਲ ਜਵੇ ਤਾਂ ਬ੍ਰੇਕਰ ਔਨ ਹੋ ਜਾਂਦਾ। ਔਰ ਇਹਦੇ ਨਾਲ ਨਾਲ ਹੀ ਜਿਹੜੇ ਸਾਥੀ ਸਾਡੇ ਲਾਈਨਮੈਨ ਸਾਥੀ ਨੇ, ਜਿਹੜੇ ਪਰਮਿਟ ਵਾਸਤੇ ਆਥੋਰਾਈਜ਼ ਕੀਤੇ ਹੋਏ ਨੇ, ਉਹਨਾਂ ਨੂੰ ਬੇਨਤੀ ਆ ਵੀ 21 ਤੋਂ 31 ਤਰੀਕ ਤੱਕ ਉਹ ਪਰਮਿਟ ਲੈਣ ਦੀ ਕੋਸ਼ਿਸ਼ ਨਾ ਕਰਨ। ਸਿਰਫ ਤੇ ਸਿਰਫ ਉਹੀ ਸਾਥੀ ਪਰਮਿਟ ਲੈਣ ਜਿਹੜੇ ਜੇਈ ਨੇ ਜਾਂ ਜਿਹੜੇ ਏਜੇਈ ਜੇਈ ਦਾ ਕੰਮ ਕਰਦੇ ਨੇ, ਜਿਨ੍ਹਾਂ ਕੋਲੇ ਕੋਡ ਹੈ।
ਤੇ ਹੱਕ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬੰਦ ਕੀਤਾ ਡੀਏ ਚਾਲੂ ਕਰੋ।
ਅੱਜ ਜੁਆਇੰਟ ਫੋਰਮ ਅਤੇ ਬਿਜਲੀ ਏਕਤਾ ਮੰਚ ਦੇ ਸਾਂਝੇ ਸੱਦੇ ਦੇ ਉੱਤੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਮੁੱਖ ਦਫ਼ਤਰਾਂ ਦੇ ਵਿੱਚ ਡਿਵੀਜ਼ਨ ਪੱਧਰ ਤੇ, ਸਬ ਡਿਵੀਜ਼ਨ ਤੇ ਗੇਟ ਰੈਲੀਆਂ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਉਸ ਨੂੰ ਨੇਪਰੇ ਚਾੜ੍ਹਨ ਵਾਸਤੇ ਅੱਜ ਸੁੰਦਰਨਗਰ ਡਿਵੀਜ਼ਨ ਦੇ ਸਾਰੇ ਮੁਲਾਜ਼ਮਾਂ ਨੇ ਇਕਜੁੱਟ ਹੋ ਕੇ ਗੇਟ ਰੈਲੀ ਕੀਤੀ ਤੇ ਇਸੇ ਪ੍ਰਕਾਰ ਕੱਲ੍ਹ ਵੀ ਕਈ ਥਾਵਾਂ ਦੇ ਉੱਤੇ ਗੇਟ ਰੈਲੀਆਂ ਨੇ। ਤੇ ਇਸ ਤੋਂ ਇਲਾਵਾ 22 ਤਰੀਕ ਦੀ ਮੀਟਿੰਗ ਆ ਜਿਹੜੀ, ਜੇਕਰ ਬੇਸਿੱਟਾ ਰਹਿੰਦੀ ਆ ਤਾਂ 1 ਤਰੀਕ ਨੂੰ ਬਿਜਲੀ ਮੰਤਰੀ ਦਾ ਜਿਹੜਾ ਘਿਰਾਓ ਕਰਨ ਦਾ ਜਿਹੜਾ ਪ੍ਰੋਗਰਾਮ ਉਹਨਾਂ ਦੀ ਰਿਹਾਇਸ਼ ਦਾ ਅੰਮ੍ਰਿਤਸਰ, ਤੇ ਉਸ ਵਾਸਤੇ ਮੈਂ ਸਮੁੱਚੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਅਸੀਂ ਵਰਕ ਟੂ ਰੂਲ ਦਾ ਉੱਤੇ ਪਹਿਰਾ ਦਿੰਦੇ ਹੋਏ 31 ਤਰੀਕ ਤੱਕ ਕੰਮ ਕਰਨਾ। ਜਿਵੇਂ ਗੌਰਵ ਜੀ ਨੇ ਦੱਸਿਆ ਵੀ ਵਰਕ ਟੂ ਰੂਲ ਹੈ ਕੀ ਆ, ਤੇ ਉਸ ਦੇ ਉੱਤੇ ਪਹਿਰਾ ਦੇ ਕੇ ਇਸ ਸਰਕਾਰ, ਮੈਨੇਜਮੈਂਟ ਤੇ ਸਥਾਨਕ ਜਿਹੜਾ ਅਫਸਰਸ਼ਾਹੀ ਆ, ਉਹਨਾਂ ਨੂੰ ਦੱਸਣਾ ਕਿ ਜਿਹੜਾ ਵਰਕ ਟੂ ਰੂਲ ਦੇ ਵਿੱਚ ਰਹਿ ਕੇ ਜੇਕਰ ਮੁਲਾਜ਼ਮ ਕੰਮ ਕਰਨਗੇ ਤਾਂ ਫਿਰ ਕਿਹੋ ਜਿਹਾ ਕੰਮ ਹੋਣਾ। ਸੋ ਇਹ ਗੱਲ ਉੱਪਰ ਤੱਕ ਜਾਵੇ, ਇਸ ਦੇ ਲਈ ਸਾਰਿਆਂ ਨੂੰ ਬੇਨਤੀ ਵੀ ਆ ਕਿ ਉਹ ਵਰਕ ਟੂ ਰੂਲ ਨੂੰ ਸਖਤੀ ਨਾਲ ਲਾਗੂ ਕਰਨ। ਤੇ 19 ਤਰੀਕ ਨੂੰ ਹਰੇਕ ਸਬ ਡਿਵੀਜ਼ਨ ਦੇ ਵਿੱਚੋਂ ਵੱਡੀ ਤਾਦਾਦ
ਜੀ, ਅੱਜ ਬਿਜਲੀ ਬੋਰਡ ਦੇ ਅੰਦਰ ਜੁਆਇੰਟ ਫੋਰਮ ਅਤੇ ਏਕਤਾ ਮੰਚ ਪੰਜਾਬ ਦੇ ਸੱਦੇ ਦੇ ਉੱਤੇ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ, ਜਿਸ ਦੀ ਕੜੀ ਦੇ ਵਿੱਚ ਅੱਜ ਸੁੰਦਰ ਨਗਰ ਡਿਵੀਜ਼ਨ ਲੁਧਿਆਣੇ ਦੇ ਵਿੱਚ ਰੈਲੀ ਕੀਤੀ ਗਈ ਆ ਔਰ ਮੁਲਾਜ਼ਮਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਨਾ ਕਰਨਾ ਔਰ ਮੈਨੇਜਮੈਂਟ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨਾ, ਉਸ ਦੇ ਰੋਸ ਵਜੋਂ ਅੱਜ ਅਸੀਂ ਇਹ ਜਿਹੜੀਆਂ ਰੋਸ ਰੈਲੀਆਂ ਸਮੁੱਚੇ ਪੰਜਾਬ ਦੇ ਅੰਦਰ ਕੀਤੀਆਂ ਨੇ। ਔਰ ਅੱਜ ਅਸੀਂ ਮੈਨੇਜਮੈਂਟ ਨੂੰ ਵੀ ਇਸ ਗੱਲ ਦੀ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ 21 ਤਰੀਕ ਤੋਂ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਆ, ਉਹ ਅਸੀਂ ਲਾਗੂ ਕੀਤਾ ਹੈ ਔਰ ਉਸ ਨੂੰ 100% ਇਸ ਦਫ਼ਤਰ ਦੇ ਅੰਦਰ ਲਾਗੂ ਕੀਤਾ ਜਾਵੇਗਾ। ਔਰ ਮੈਂ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੀਆਂ ਡਿਵੀਜ਼ਨਾਂ ਨੇ, ਸਬ ਡਿਵੀਜ਼ਨਾਂ ਨੇ, ਉਹਨਾਂ ਨੂੰ ਵੀ, ਸਮੁੱਚੇ ਜਥੇਬੰਦੀਆਂ ਦੇ ਮੁਲਾਜ਼ਮਾਂ ਨੂੰ ਔਰ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਜਿਹੜਾ ਇਹ ਸਾਡਾ ਵਰਕ ਟੂ ਰੂਲ ਆ, ਉਹਨੂੰ ਲਾਗੂ ਕਰਨ, ਤਾਂ ਕਿ ਮੈਨੇਜਮੈਂਟ ਜਿਹੜੀ ਗੂੰਗੀ ਬੋਲੀ ਮੈਨੇਜਮੈਂਟ ਆ, ਉਹਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ ਔਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹਦੇ ਵਿੱਚ ਸਾਡਾ 12 ਡੀਏ ਰੁਕਿਆ ਹੋਇਆ, ਡੀਏ ਬਿਲਕੁਲ ਜਾਇਜ਼ ਆ, ਔਰ ਸਾਡੇ ਜਿਹੜਾ ਕੋਈ ਮੁਲਾਜ਼ਮ ਸ਼ਹੀਦ ਹੋ ਜਾਂਦਾ, ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦਾ ਰੁਪਏ ਦੀ ਰਾਸ਼ੀ ਦੇਣ ਦੀ ਮੰਗ ਆ, ਔਰ ਇਹਦੇ ਨਾਲ ਨਾਲ ਹੀ ਓਸੀ ਨੂੰ ਪੇ ਬੈਂਡ ਦੇਣ ਦਾ ਮਸਲਾ, ਪੁਰਾਣੀ ਪੈਨਸ਼ਨ ਸਕੀਮ ਬਹਾਲੀ ਦਾ, ਔਰ ਇਸੇ ਤਰ੍ਹਾਂ ਸਾਡੇ ਜਿਹੜੇ ਸਕੇਲਾਂ ਦੇ ਬਕਾਏ ਨੇ ਸਰਕਾਰ ਦੇ ਵੱਲ, ਉਹ ਪੈਂਡਿੰਗ ਪਏ ਨੇ, ਉਹਨਾਂ ਨੂੰ, ਔਰ ਇਹਦੇ ਨਾਲ ਨਾਲ ਹੀ ਹੋਰ ਸਾਡੀਆਂ ਜਿਹੜੀਆਂ ਲਗਭਗ 40 ਮੰਗਾਂ ਦਾ ਡਿਮਾਂਡ ਚਾਰਟ ਮੈਨੇਜਮੈਂਟ ਦੇ ਨਾਲ ਡਿਸਕਸ ਕੀਤਾ ਹੋਇਆ, ਜਿਹਦੇ ਉੱਤੇ ਸਹਿਮਤੀ ਵੀ ਜਤਾਈ ਆ ਔਰ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਰਹੀ ਪੰਜਾਬ ਸਰਕਾਰ। ਅਸੀਂ ਤੁਹਾਡੇ ਮਾਧਿਅਮ ਰਾਹੀਂ, ਚੈਨਲ ਦੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਔਰ ਮੈਨੇਜਮੈਂਟ ਤੋਂ ਮੰਗ ਕਰਦੇ ਹਾਂ ਕਿ ਮੰਨੀਆਂ ਮੰਗਾਂ ਜਿਹੜੀਆਂ, ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ, ਤਾਂ ਕਿ ਜਿਹੜੀ ਮੁਲਾਜ਼ਮਾਂ ਦੇ ਵਿੱਚ ਪਾਈ ਜਾ ਰਹੀ ਬੇਚੈਨੀ ਆ, ਉਹ ਖਤਮ ਹੋਵੇ ਅਤੇ ਜਿਹੜਾ ਲੋਕਾਂ ਦੀ ਸੇਵਾਵਾਂ ਨੇ, ਉਹ ਅਸੀਂ ਲੋਕਾਂ ਦੀ ਵਧੀਆ ਢੰਗ ਨਾਲ ਕਰ ਸਕੀਏ, ਕਿਉਂਕਿ ਅੱਜ
ਜਿਹੜਾ ਸਮੁੱਚਾ ਸਾਡਾ ਮੁਲਾਜ਼ਮ ਆ, ਉਸ ਦੀ ਘੱਟ ਤੋਂ ਘੱਟ ਵੀ 7000 ਤੋਂ ਲੈ ਕੇ 15-20 ਹਜ਼ਾਰ ਰੁਪਏ ਤੱਕ ਜਿਹੜੀ ਸੈਲਰੀ ਉਹ ਘੱਟ ਬਣ ਰਹੀ ਹੈ, ਜਿਹਦੇ ਵਿੱਚ ਡੀਏ ਆ ਜਿਹੜਾ ਉਹ ਘੱਟ ਮਿਲ ਰਿਹਾ। ਔਰ ਇਸੇ ਤਰ੍ਹਾਂ ਸਾਡੇ 295/19 ਵਾਲੇ ਕੁਝ ਸਾਥੀ ਨੇ, ਜਿਨ੍ਹਾਂ ਦੀਆਂ ਤਨਖਾਹਾਂ ਸਾਡੀਆਂ ਪੈਂਡਿੰਗ ਬਣਨ ਵਾਲੀਆਂ ਰਹਿੰਦੀਆਂ ਨੇ, ਉਹ ਵੀ ਅਸੀਂ ਮੰਗ ਕਰਦੇ ਹਾਂ, ਉਹ ਜਿਹੜੇ ਸਾਥੀ ਸਾਡੇ ਰਹਿ ਗਏ ਨੇ, ਉਹਨਾਂ ਦੀਆਂ ਜਲਦੀ ਤੋਂ ਜਲਦੀ ਉਹ ਤਨਖਾਹਾਂ ਰਿਲੀਜ਼ ਕੀਤੀਆਂ ਜਾਣ, ਤਾਂ ਕਿ ਉਹ ਵੀ ਜਿਹੜੀ ਸਾਥੀਆਂ ਦੇ ਮਨਾਂ ਦੇ ਵਿੱਚ ਬੇਚੈਨੀ ਉਹ ਦੂਰ ਹੋ ਸਕੇ। ਔਰ ਮੈਂ ਅਖੀਰ ਦੇ ਵਿੱਚ ਮੈਨੇਜਮੈਂਟ ਨੂੰ ਫੇਰ ਇਹ ਚੇਤਾਵਨੀ ਦਿੰਦਾ ਕਿ ਜੇਕਰ ਵਰਕ ਟੂ ਰੂਲ ਦੇ ਅੰਦਰ ਕੋਈ ਵੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਜਾਂ ਕੋਈ ਦਿੱਕਤ ਆਉਂਦੀ ਆ, ਤਾਂ ਉਹਦੀ ਜ਼ਿੰਮੇਵਾਰ ਉਹ ਪੰਜਾਬ ਸਰਕਾਰ ਔਰ ਪਾਵਰਕਾਮ ਦੀ ਮੈਨੇਜਮੈਂਟ ਹੋਵੇਗੀ। ਔਰ ਅਸੀਂ 1 ਤਰੀਕ ਨੂੰ ਬਿਜਲੀ ਮੰਤਰੀ ਦੀ ਕੋਠੀ ਦੇ ਅੱਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਧਰਨਾ ਲਗਾਉਣ ਜਾ ਰਹੇ ਹਾਂ, ਉਹ ਵੀ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ। ਧੰਨਵਾਦ।
ਅੱਜ ਜੁਆਇੰਟ ਫੋਰਮ ਤੇ ਏਕਤਾ ਮੰਚ ਪੰਜਾਬ ਵੱਲੋਂ ਜਿਹੜੀਆਂ ਡਿਵੀਜ਼ਨ ਤੇ ਸਬ ਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਦੀ ਕਾਲ ਦਿੱਤੀ ਗਈ ਸੀ, ਉਹਦੇ ਅਗੇਂਸਟ ਅਸੀਂ, ਉਹਦੇ ਹੱਕ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਨੇ। ਤੋਂ ਹੁਣ ਮੈਂ ਮਤਲਬ ਦੱਸਣਾ ਚਾਹੁੰਦਾ ਵਾਂ ਵੀ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਨੇ, ਉਹਦੇ ਵਿੱਚ ਸਾਨੂੰ ਵਰਕ ਟੂ ਰੂਲ ਦੀ ਕਾਲ ਕੀਤੀ ਗਈ ਆ। ਔਰ ਮੈਂ ਆਪਣੇ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵਾਂ ਵੀ ਜਿਹੜੀ ਵਰਕ ਟੂ ਰੂਲ ਦੀ ਕਾਲ ਆ, ਜਿਵੇਂ ਕਿ 8 ਘੰਟੇ ਆਪਣੀ ਜਿਹੜੀ ਬਣਦੀ ਡਿਊਟੀ ਕਰਨੀ ਆ ਔਰ ਉਸ ਤੋਂ ਬਾਅਦ ਕਿਸੇ ਨੇ ਵੀ ਡਿਊਟੀ ਤੋਂ ਬਾਅਦ ਫੀਲਡ ਦੇ ਵਿੱਚ ਨਹੀਂ ਜਾਣਾ। ਜਿਹੜੇ ਕਿ ਏਜੇਈ ਤੇ ਜੇਈ ਆ, ਉਹੀ ਸਿਰਫ ਪਰਮਿਟ ਲੈਣਗੇ। ਜਿਹੜੇ ਲਾਈਨਮੈਨ ਨੇ, ਜਿਹੜੇ ਅਥਰਾਈਜ਼ ਲਾਈਨਮੈਨ ਨੇ, ਪਰ ਉਹਨਾਂ ਕੋਲ ਪਰਮਿਟ, ਉਹਨਾਂ ਕੋਲ ਕੋਡ ਨਹੀਂ ਜਾਰੀ ਹੋਏ, ਉਹ ਬਿਲਕੁਲ ਵੀ ਪਰਮਿਟ ਨਹੀਂ ਲੈਣਗੇ, ਕਿਉਂਕਿ ਜਿਵੇਂ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ, ਸੋ ਉਹਦੇ ਜਵਾਬ ਦੇ ਵਿੱਚ ਜੋ ਅਸੀਂ ਵਰਕ ਟੂ ਰੂਲ ਦਾ ਕਾਲ ਦਿੱਤੀ ਕਿ ਜੇਕਰ ਅਸੀਂ ਇਹਨੂੰ ਤਨਦੇਹੀ ਨਾਲ ਨਿਭਾਵਾਂਗੇ ਤਾਂ ਹੀ ਸਰਕਾਰ ਦੇ ਉੱਪਰ ਇਹਦਾ ਅਸਰ ਪਊਗਾ ਔਰ ਇਹਦੇ ਵਧੀਆ ਰਿਜ਼ਲਟ ਆਉਣਗੇ। ਧੰਨਵਾਦ।